ਕੋਈ ਨਹੀਂ।
ਕਿਤੋਂ ਜੇ ਮੈਂ ਕਹਾਂ ਸੱਜਣੋ ਕੋਈ ਬਣਵਾਇਆ ਨਹੀਂ ਹੋਇਆ, ਬਿਲਕੁਲ ਕੰਨੀਦਾਰ ਨਾ ਓਰੀਜਨਲ ਸਿੰਗ ਹੈ, ਇੱਥੇ ਤੋਂ ਨੇੜੇ ਤੋਂ ਦੇਖ ਸਕਦੇ ਹੋ।
ਕੋਕ।
ਬਾਕੀ ਆਪ ਜੇ ਮੈਂ ਗੱਲ ਕਰਾਂ ਨਾ ਝੋਟੀ ਸੱਜਣੋ ਚੰਗੇ ਸੀਮਨ ਦੀ ਆ, ਕਿਉਂਕਿ 14 70 10 ਆਪਾਂ ਜੇ ਬੁੱਲ ਦੀ ਗੱਲ ਕਰ ਲਈਏ, ਵਧੀਆ ਬੁੱਲਾਂ ਚੋਂ ਉਸ ਬੁੱਲ ਦੀ ਗਿਣਤੀ ਆਉਂਦੀ ਆ। ਤੇ ਲੰਬਾਈ ਚੌੜਾਈ ਹਾਈਟ ਲੈਂਥ ਕਿਉਂਕਿ ਆਪਦੇ ਬਾਪ ਵਾਂਗੂ ਬਿਲਕੁਲ ਲੈ ਕੇ ਗਈ ਆ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ ਅੱਜ ਦੀ ਵੀਡੀਓ ਬਣਾਉਣ ਲੱਗੇ ਆਪਾਂ ਪਿੰਡ ਮਹੌਲੀ ਖੁਰਦ, ਜ਼ਿਲ੍ਹਾ ਮਲੇਰਕੋਟਲਾ। ਜੇ ਮੈਂ ਗੱਲ ਕਰਾਂ ਨਾ ਸੱਜਣੋ, ਬਾਈ ਕਹਿੰਦਾ ਨਾ ਸਾਨੂੰ ਇਸ ਜ਼ਿਲ੍ਹੇ 'ਚ ਆਇਆਂ ਨੂੰ ਮੇਰਾ ਖਿਆਲ ਆ ਵੀ 2-3 ਕੁ ਮਹੀਨੇ ਹੋਏ ਨੇ, ਕਿਉਂਕਿ ਪਹਿਲਾਂ ਬਾਈ ਹੋਰਾਂ ਦਾ ਪਿੰਡ ਆਪਣੇ ਸੰਗਰੂਰ ਜ਼ਿਲ੍ਹੇ 'ਚ ਹੀ ਪੈਂਦਾ ਸੀ ਸੱਜਣੋ, ਲਾਸਟ ਪਿੰਡ ਸੀ ਸੰਗਰੂਰ ਜ਼ਿਲ੍ਹੇ ਦਾ। ਤੇ ਇਹਦੇ ਨਾਲ ਹੀ ਜੇ ਮੈਂ ਗੱਲ ਕਰਾਂ ਤਾਂ ਲੁਧਿਆਣਾ ਜ਼ਿਲ੍ਹਾ ਸ਼ੁਰੂ ਹੋ ਜਾਂਦਾ। ਅੱਜ ਆਪਾਂ ਨਾ ਬਾਈ ਨਾਲ ਤੁਹਾਨੂੰ ਮਿਲਾਉਂਗਾ, ਗੱਲਬਾਤ ਵੀ ਕਰਾਉਂਗਾ ਤੇ ਬਾਈ ਕੋਲ ਨਾ ਇੱਕ ਚੰਗੇ ਸੀਮਨ ਦੀ ਬਾਈ ਸਟਰਾ ਵੀ ਸਾਂਭੀ ਬੈਠਾ, ਚੰਗੀ ਇੱਕ ਵਧੀਆ ਤਿਆਰ ਕਹਿ ਲਈਏ ਆਪਾਂ, ਚੰਗੀ ਝੋਟੀ ਬਕਿਆਊ ਆ ਬਾਈ ਲਵੇ। ਤੇ ਆਜੋ ਬਾਈ ਨਾਲ ਕਰਾਉਣੇ ਆ ਗੱਲਬਾਤ ਤੇ ਜਾਨਵਰ ਵੀ ਦਿਖਾਵਾਂਗੇ ਤੇ ਰੇਟ ਵੀ ਵੀਡੀਓ 'ਚ ਹੀ ਕਰਾਵਾਂਗੇ। ਆਜੋ ਬਾਈ। ਹੋਰ ਬਾਈ ਜੀ ਠੀਕ ਠਾਕ ਹੋ?
ਸਤਿ ਸ੍ਰੀ ਅਕਾਲ ਵੀਰੇ।
ਠੀਕ ਠਾਕ ਹੋ?
ਐਨ ਵਧੀਆ ਵੀਰੇ।
ਆਪਣਾ ਨਾਮ ਦੱਸ ਦਿਓ ਬਾਈ।
ਸਤਨਾਮ ਸਿੰਘ ਵੀਰੇ।
ਪਿੰਡ ਮਹੌਲੀ ਖੁਰਦ ਹਨਾ?
ਹਾਂ, ਪਿੰਡ ਮਹੌਲੀ ਖੁਰਦ, ਜ਼ਿਲ੍ਹਾ ਵੀਰੇ ਮਲੇਰਕੋਟਲਾ।
ਅੱਛਾ, ਜ਼ਿਲ੍ਹਾ ਮਲੇਰਕੋਟਲਾ, ਪਹਿਲਾਂ ਸੰਗਰੂਰ ਜ਼ਿਲ੍ਹਾ ਪੈਂਦਾ ਵੀ ਆਪਾਂ ਨੂੰ ਹਨਾ?
ਹਾਂ, ਆਪਾਂ ਨੂੰ ਪਹਿਲਾਂ ਵੀਰੇ ਸੰਗਰੂਰ ਜ਼ਿਲ੍ਹੇ ਦਾ ਅਖੀਰਲਾ ਪਿੰਡ ਸੀ।
ਅੱਛਾ, ਸੰਗਰੂਰ ਜ਼ਿਲ੍ਹੇ ਦਾ ਅਖੀਰਲਾ ਵੀ 2-3 ਕੁ ਮਹੀਨਿਆਂ ਦੇ ਆਪਾਂ ਹੁਣ ਮਲੇਰਕੋਟਲੇ ਜ਼ਿਲ੍ਹੇ ਚ ਆ ਗਏ।
ਹਾਂ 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 ਵੀਰੇ, ਹਾਂ ਵੀਰੇ।
ਲੈ ਸੱਜਣੋ ਜੇ ਗੱਲ ਕਰੇ ਨਾ ਆਪਣੇ ਚੈਨਲ ਤੇ ਤੁਹਾਨੂੰ ਮੈਂ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਜਾਨਵਰ ਦਿਖਾਊਂਗਾ ਤੇ ਦੇਖਣ ਨੂੰ ਮਿਲਣਗੇ ਵੀ ਜਦੋਂ ਤੁਸੀਂ ਆਪਣਾ ਚੈਨਲ ਸਰਚ ਕਰਕੇ ਦੇਖੋਗੇ। ਤੇ ਬਾਕੀ ਨਾ ਬਾਈ ਕੋਲ ਇੱਕ ਨੀਲੀ ਰਾਵੀ ਦੀ ਚੰਗੀ ਕਹਿ ਲਈਏ ਆਪਾਂ ਪੂਰੀ ਟੌਪ ਦੀ ਝੋਟੀ ਆ, ਉਹ ਆਪਾਂ ਸ਼ੌਂਕ ਨੂੰ ਦਿਖਾਵਾਂਗੇ ਜਾਨਵਰ ਬਾਈ ਦੇ। ਤੇ ਇੱਕ ਜਿਹੜੀ ਬਾਈ ਕੋਲੇ ਫੋਰ ਸੇਲ ਅੱਜ, ਉਹ ਝੋਟੀ ਪਹਿਲਾਂ ਦਿਖਾਉਣੇ ਆ ਤੇ ਬਾਕੀ ਉਸ ਤੋਂ ਬਾਅਦ ਨਾ ਤੁਹਾਨੂੰ ਮੈਂ ਨੀਲੀ ਰਾਵੀ ਵੀ ਦਿਖਾਊਂਗਾ ਵੀ ਐਨ ਪੂਰੀ ਸਿਰੇ ਵਾਲੀ ਜਿਹਨੂੰ ਕਹਿ ਦਿੰਦੇ ਨੇ। ਬਾਈ ਇਹ ਝੋਟੀ ਦੀ ਉਮਰ ਕਿੰਨੀ ਆ? ਇੱਧਰ ਮਾਰ ਦੇ ਬਾਈ ਕੈਮਰਾ ਮਾੜਾ ਜਿਹਾ।
ਇਹ ਵੀਰੇ 2.25 ਸਾਲ ਆ। ਇਹ 2.25 ਸਾਲ ਹੋ।
ਅੱਛਾ, 2.25 ਸਾਲ ਦੀ ਉਮਰ ਆ।
ਹਾਂ ਵੀਰੇ।
ਜਿਹਦੀ ਮਾਂ ਦੇ ਰਿਕਾਰਡ ਦੀ ਗੱਲ ਕਰ ਲਈਏ ਆਪਾਂ ਕਿੰਨਾ ਕੁ?
ਮਾਂ ਵੀਰੇ 15 ਕਿਲੋ ਆਪਣੇ ਘਰੇ ਆ, 2-3 ਮਹੀਨਿਆਂ ਨੂੰ ਸੂ ਪੈਣਾ, ਆਪਾਂ ਦਿਖਾ ਵੀ ਦਵਾਂਗੇ।
ਅੱਛਾ, 15 ਕਿਲੋ ਤੀਜੇ ਕੁ ਸੂਏ ਹੋਊਗੀ।
ਹਾਂ ਵੀਰੇ, ਹੁਣ ਇਹ ਮੰਨ ਦੂਜੇ ਸੂਏ ਦੀ ਆ, ਤੀਜੇ ਸੂਏ ਹੁਣ ਉਹਨੇ ਸੂਣਾ ਆ।
ਠੀਕ ਆ ਗੱਲ। ਅੱਛਾ, ਦੂਜੇ ਸੂਏ ਦਾ ਮਤਲਬ 14-15 ਕਿਲੋ ਦਾ ਰਿਕਾਰਡ ਹੈ।
ਮੇਰੇ ਚਾਚਾ ਜੀ ਕੋਲ ਹੀ ਆ, ਵਿੱਚ ਹੀ ਆ ਉਹਨਾਂ ਦਾ ਵੀ ਮੰਨ।
ਅੱਛਾ, ਉਰੀ ਖੜਾ ਮਾਲ ਆਪਣੇ ਕੋਲੇ।
ਹਾਂ, ਉਰੇ ਉਰੇ ਹੀ ਆ, ਉਰੇ ਹੀ ਆ, ਘਰੇ ਹੀ ਆ।
ਅੱਛਾ, ਆਪ ਤੂੰ ਕੋਈ ਸਟਰਾ ਦੱਸ ਰਿਹਾ ਸੀ ਮੈਨੂੰ ਵੀ ਆਪ।
ਸਟਰਾ ਵੀਰੇ 1470 10 ਦੀ ਆਪਣੀ ਗਾਰੰਟੀ ਆ, ਆਪਣੇ ਕੋਲ ਸਟਰਾ ਵੀ ਹੈਗਾ, ਆਪਾਂ ਦਿਖਾ ਵੀ ਦੇਵਾਂਗੇ, ਕੋਈ ਉਹ ਨਹੀਂ ਹੈਗਾ।
ਠੀਕ ਹੈ ਜੀ। ਅੱਛਾ ਲੈ ਸੱਜਣੋ ਬਾਈ ਕਹਿੰਦਾ ਨਾ ਸਟਰਾ ਵੀ ਦਿਖਾ ਦਾਂਗੇ।
ਅਜੇ ਦੰਦ ਵੀ ਵੀਰੇ ਇਹਦਾ ਮੰਨ ਆਪਾਂ ਤੇ ਹਜੇ ਕੱਢਿਆ ਨਹੀਂ ਇਹਨੇ, ਇੱਕ ਦੰਦ ਸਿੱਟਿਆ, ਅਜੇ ਆਇਆ ਨਹੀਂ ਦੰਦ ਉਹ।
ਅੱਛਾ, ਗੱਭਣ ਤਾਂ ਨਹੀਂ ਕਰਾਈ ਆਪਾਂ ਨੇ ਜੇ ਗੱਲ ਕਰੀਏ?
ਗੱਬਣ ਵੀਰੇ ਮੈਂ ਦਿਖਾਈ ਸੀ ਜ਼ਰੂਰ, ਆਪਣੇ ਬੰਨਿਓ ਕੋਈ ਬੰਦਾ ਚੈੱਕ ਕਰਾ ਲੇ ਚਾਹੇ। ਇਹ ਆਪਣਾ ਉਹ ਡਾਕਟਰ ਕਹਿੰਦਾ ਇੱਕ ਕਮਜ਼ੋਰ ਆ, ਮੇਰੇ ਕੋਲ ਪਾਊਡਰ ਵੀ ਪਿਆ ਆਪਾਂ CH ਦਾ, ਇਹਨੂੰ ਪਾਊਡਰ ਚਾਰਿਆ, ਕੋਈ ਬੰਦਾ ਦਿਖਾ ਕੇ ਲੈ ਜੇ, ਆਪਾਂ ਤੇ ਸੀਮਨ ਲਵਾਇਆ ਨਹੀਂ ਹਜੇ।
ਠੀਕ ਹੈ ਜੀ, ਠੀਕ ਹੈ ਜੀ। ਅੱਛਾ, ਲਵਾਇਆ ਨਹੀਂ, ਮਤਲਬ ਕੋਈ ਬੰਦਾ ਬੱਚੇ ਦਾ ਨਹੀਂ ਚੈੱਕ ਕਰਾ ਕੇ ਲੈ ਜਾ ਵੀ ਇਹੀ ਜੀ ਗੱਲ ਨਹੀਂ ਵੀ ਕਈ ਵਾਰੀ ਆਪਾਂ ਕਹਿ ਦਿੰਦੇ ਨਾ ਜਿਵੇਂ ਬੰਦਾ ਵੀ ਕਹਿੰਦਾ ਯਾਰ ਵੀ ਰਿਪੀਟਰ ਵਾਲੀ ਗੱਲਬਾਤ ਨਾ ਕੋਈ ਹੋਵੇ।
ਹਾਂ, ਚਾਹੇ ਕੋਈ ਆਪਾਂ ਹਾਂ ਆਪਣੀ ਤਸੱਲੀ ਕਰਾ ਲੇ। ਹਾਂ, ਆਪਾਂ ਨੂੰ ਹਾਂ ਰਿਪੀਟਰ ਦਾ ਕੋਈ ਉਹ ਨਹੀਂ ਵੀਰੇ। ਹਾਂ ਹਾਂ, ਉਹ ਵੀਰੇ ਕੋਈ ਦਿਖਾ ਲੇ ਆਪਾਂ ਨੂੰ, ਕੋਈ ਚੱਕਰ ਨਹੀਂ।
ਅੱਛਾ, ਰਿਪੀਟਰ ਵਾਲੀ ਸੱਜਣੋਂ ਬਾਈ ਕਹਿੰਦਾ ਕੋਈ ਸਮੱਸਿਆ ਨਹੀਂ ਹੈਗੀ, ਕਿਉਂਕਿ ਪਾਊਡਰ ਪਾਡਰ ਚਾਰ ਕੇ ਤਿਆਰ ਕਰ ਰੱਖੀ ਆ। ਤੇ ਵੇਚਣ ਦਾ ਕਾਰਨ ਨਾ ਇੱਕ ਕੋਈ ਬਾਈ ਦੀ ਮਜਬੂਰੀ ਬਣ ਗਈ ਤੇ ਇੱਕ ਬਾਈ ਕਹਿੰਦਾ ਮਾਲ ਆ ਜਿਹੜਾ ਸਾਰੇ ਮਾਲ ਤੇ ਮੈਂ ਮਾਰੂੰਗਾ ਕੈਮਰਾ। ਬਾਈ ਕੋਲੇ ਨਾ ਖਾਸੀਆਂ ਮੱਝਾਂ ਖੜੀਆਂ ਨੇ, ਮੰਡੀ ਵਾਲਾ ਸਿਸਟਮ ਕਰ ਰੱਖਿਆ ਬਾਈ ਨੇ ਘਰੇ। ਜੇ ਗੱਲ ਕਰਾਂ ਮੇਰਾ ਖਿਆਲ ਹੈ 8 ਤੋਂ 10 ਡੰਗਰ ਹੋਣਗੇ ਘਰੇ ਬਾਈ ਹਨਾ?
ਹਾਂ ਵੀਰੇ, ਇੰਨੇ ਕੁ ਹੈਗੇ। ਉਹ ਤੁਹਾਨੂੰ ਦੱਸਿਆ ਵੀਰੇ ਮਜਬੂਰੀ ਕਾਰਨ, ਨਹੀਂ ਤਾਂ ਹੁਣ ਪਾਲ ਕੇ ਹੁਣ ਤਾਂ ਜਮਾ ਸਿਰੇ ਹੀ ਆ ਕੰਮ ਦੇ ਇਹਦਾ।
ਹਾਂ, ਜੇ ਮੈਂ ਗੱਲ ਕਰਾਂ ਨਾ ਸੱਜਣੋ, ਹੈਗੀ ਵੀ ਚੰਗੇ ਸੀਮਨ ਦੀ ਆ 147010, ਜਿਹੜੇ ਸੱਜਣ ਮੂਰਾ ਨਸਲ ਬਾਰੇ ਹੈ ਨਾ।
ਉਹ ਵੀਰੇ ਆਪਾਂ ਡਾਕਟਰ ਨਾਲ ਵੀ ਗੱਲ ਕਰਾ ਦਾਂਗੇ, ਜਿੱਥੋਂ ਸੀਮਨ ਲਵਾ ਸੀ ਉਹ ਵੀ ਆਪਾਂ ਮਿਲਾ ਦਾਂਗੇ ਜੀ, ਕੋਈ ਗੱਲ ਨਹੀਂ ਐ ਨਹੀਂ ਕੋਈ ਯਾਰ ਰੱਤੀ ਭਰ ਦਾ ਵੀ ਆਪਣਾ ਕੋਈ
ਅੱਛਾ, ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਗੱਲ। ਲੈ ਇੱਕ ਵਾਰ ਨਾ ਝੋਟੀ ਮੈਂ ਸੱਜਣੋ ਤੁਹਾਨੂੰ ਨੇੜੇ ਤੋਂ ਦਿਖਾ ਦੇਣਾ, ਮੂੰਹ ਮੱਥਾ ਦਿਖਾ ਦੇਣਾ ਤੇ ਸਿੰਗ ਦੀ ਕੁਆਲਿਟੀ ਦਿਖਾ ਦੇਣਾ। ਜ਼ਿਆਦਾ ਨਾ ਜਿਵੇਂ ਆਪਾਂ ਕਹਿ ਦਿੰਦੇ ਆ ਥੋੜਾ ਜਾਨਵਰ ਜਦੋਂ ਕੋਈ ਬਾਹਰੋਂ ਬੰਦਾ ਆਉਂਦਾ ਨਾ, ਘਰੇਲੂ ਜਾਨਵਰ ਡਰ ਜ਼ਰੂਰ ਜਾਂਦਾ, ਪਰ ਜਿਹਦੇ ਸਿੰਗ ਸੁੰਗ ਦੀ ਆਪਾਂ ਨਾ ਸੱਜਣੋ ਕੁਆਲਿਟੀ ਦੀ ਗੱਲ ਕਰੀਏ,
ਕਿਸੇ ਪਾਸੇ ਵਾਲੀ ਵੀਰੇ ਕੋਈ ਉਹ ਨਹੀਂ, ਸੀਲ ਸਲੱਗ ਤਾਂ ਵੀਰੇ ਐ ਕੋਈ ਹੋਈ ਨਹੀਂ ਹੁਣ ਵੀ ਕੋਕ।
ਕਿਤੋਂ ਜੇ ਮੈਂ ਕਹਾਂ ਸੱਜਣੋ ਕੋਈ ਬਣਵਾਇਆ ਨਹੀਂ ਹੋਇਆ, ਬਿਲਕੁਲ ਕੰਨੀਦਾਰ ਨਾ ਓਰੀਜਨਲ ਸਿੰਗ ਹੈ, ਇੱਥੇ ਤੋਂ ਨੇੜੇ ਤੋਂ ਦੇਖ ਸਕਦੇ ਹੋ। ਬਾਕੀ ਆਪ ਜੇ ਮੈਂ ਗੱਲ ਕਰਾਂ ਨਾ ਝੋਟੀ ਸੱਜਣੋ ਚੰਗੇ ਸੀਮਨ ਦੀ ਆ, ਕਿਉਂਕਿ 14 70 10 ਆਪਾਂ ਜੇ ਬੁੱਲ ਦੀ ਗੱਲ ਕਰ ਲਈਏ, ਵਧੀਆ ਬੁੱਲਾਂ ਚੋਂ ਉਸ ਬੁੱਲ ਦੀ ਗਿਣਤੀ ਆਉਂਦੀ ਆ ਤੇ ਲੰਬਾਈ ਚੌੜਾਈ ਹਾਈਟ ਲੈਂਥ, ਕਿਉਂਕਿ ਆਪਦੇ ਬਾਪ ਵਾਂਗੂ ਬਿਲਕੁਲ ਲੈ ਕੇ ਗਈ ਆ। ਕੱਦ ਝੋਟੀ ਦਾ ਸੱਜਣੋ ਚੰਗੇ ਕੱਦ ਕਾਠ ਚ ਹੈ। ਤੇ ਬਾਕੀ ਇੱਕ ਵਾਰੀ ਨਾ ਹੁਣ ਤੋਰ ਕੇ ਦਿਖਾਵਾਂਗੇ, ਤੁਰਦੀ ਦੀ ਜੱਜਮੈਂਟ ਵੀ ਕਰ ਲਓ, ਤੋਰ ਕੇ ਇਹਨੂੰ ਤਾਂ ਇਹਨੂੰ ਤੋਰ ਦੇ ਬਾਈ ਖੋਲ ਕੇ। ਬਾਕੀ ਜਦੋਂ ਸੱਜਣੋ ਤੁਰੂਗੀ ਦੇਖ ਲਓ, ਨੇੜੇ ਤੋਂ ਫਾਲੀ ਬਾਈ, ਡਰਦੀ ਆ ਥੋੜੀ ਜੀ।
ਕੋਈ ਨਹੀਂ ਵੀਰੇ, ਕੋਈ ਨੀ।
ਬਾਕੀ ਕੱਦ ਕਾਠ ਦੀ ਗੱਲ ਕਰਾਂ ਨਾ ਇਹ ਸੱਜਣੋ, ਲੰਬਾਈ ਲੰਬੂਈ ਦੀ ਗੱਲ ਕਰਾਂ, ਚੰਗੀ ਆ ਝੋਟੀ ਦੀ, ਵਧੀਆ ਉੱਚੇ ਕੱਦ ਕਾਠ ਚ ਹੈ।
ਆ ਜਾ ਆ ਜਾ ਆ ਜਾ ਆ ਜਾ ਆ ਜਾ।
ਬਾਕੀ ਜਿਹੜਾ ਸੱਜਣ ਨੇੜੇ ਆ ਸੱਜਣਾ, ਝੋਟੀ ਤੋਰ ਕੇ ਤੇਰੀ ਦਿਖਾਤੀ ਤੇ ਡਿਟੇਲ ਵੀ ਸਾਰੀ ਪੁੱਛ ਲਈ।
ਹਾਂ ਬਾਈ,
ਤੇ ਹੁਣ ਪੈਸੇ ਕਿੰਨੇ ਲਵੇਂਗੇ ਇਹਦੇ ਨਾਲ ਦੀ?
ਪੈਸੇ ਵੀਰੇ ਦਾ ਆਪਾਂ 37,000 ਰੁਪਈਆ ਮੁੱਲ ਕਰਦੇ ਹਾਂ।
ਉਹ ਹੋਰ ਵੀ ਘੱਟ ਕਰਦੇ, ਸਿਆਲ ਦਾ ਟਾਈਮ ਆ, ਤੂੜੀ ਤਾੜੀ ਦਾ ਰੇਟ ਹੁਣ ਤੇਜ਼ ਹੋਇਆ ਹੋਇਆ ਹੈ।
ਨਹੀਂ ਨਾ ਵੀਰੇ ਕੋਈ ਨਾ, ਜਿਵੇਂ ਆਊ ਕੋਈ ਬੰਦਾ ਕੋਈ ਨਾ ਆਪਾਂ ਕਰ ਲਾਂਗੇ।
ਕਿੰਨੇ ਕੁ ਦੀ ਦੇ ਦਾਂਗੇ? 25 ਦੀ ਦੇ ਦਾਂਗੇ?
ਨਹੀਂ ਵੀਰੇ ਨਹੀਂ ਵੀਰੇ, ਇੰਨਾ ਯਾਰ ਬਾਹਲਾ ਘੱਟ ਆ।
ਘੱਟ ਹੈ, ਘੱਟ ਆ 25।
ਉਹ ਆਇਆ ਵੀਰੇ, ਮੈਂ ਤੈਨੂੰ ਦੱਸਾਂ, ਮੈਂ ਆ ਮਿਹਨਤ ਬਹੁਤ ਆਉਂਦੀ ਆ ਤੈਨੂੰ ਪਤਾ। ਹੁਣ ਜਮਾ ਆਇਆ ਨਾ ਵੀਰੇ, ਕੋਈ ਆਪਣਾ ਰੱਤੀ ਭਰ ਦਾ ਨੁਕਸ ਹੋਵੇ ਉਹ ਆਪਣੀ ਜ਼ਿੰਮੇਵਾਰੀ ਹੈ।
ਨਹੀਂ ਉਹ ਤਾਂ ਉਹ ਨਾ ਠੀਕ ਹੈ ਗੱਲ। ਕਿੰਨੇ ਦੇ ਦਾਂਗੇ? ਜਮੀ ਲਾਸਟ ਤੇ ਦੱਸ ਦੇ, ਇਹ ਚ ਤੈਨੂੰ ਪਤਾ ਘਟਾਉਣਾ ਵਧਾਉਣਾ ਨਹੀਂ ਹੁੰਦਾ ਕਿਸੇ ਨੇ।
ਵੀਰੇ ਆਪਾਂ ਯਾਰ 33,000 ਦੀ ਦੇ ਦਾਂਗੇ, ਕੋਈ ਗੱਲ ਨਹੀਂ, ਮਾਣ ਤਾਣ ਵਿੱਚੋਂ ਕਰ ਦਾਂਗੇ, ਕੋਈ ਚੱਕਰ ਨਹੀਂ ਵੀਰੇ।
ਅਲ 30 ਦੀ, 30 ਦੀ ਦੇ ਦਾਂਗੇ ਯਾਰ।
ਚੱਲ ਇੰਨਾ ਯਾਰ ਜ਼ਿਆਦਾ ਘੱਟ ਆ।
ਹਾਂ, ਹੋਰ ਕਿੰਨੇ ਕੁ ਦੀ ਦੇ ਦਾਂਗੇ? ਜਮੀ ਲਾਸਟ ਰੇਟ ਹੈ, ਰੱਸੀ ਵੜਦੇ ਜਮੀ ਯਾਰ।
ਕੋਈ ਨਹੀਂ ਵੀਰੇ, ਚੱਲ ਆਪਾਂ ਯਾਰ ਆਇਆ ਵੀਰੇ, ਚੱਲ 31,000 ਦੀ ਦੇ ਦਾਂਗੇ, ਵਿੱਚੋਂ ਮਾਣ ਤਾਣ ਕਰ ਦਾਂਗੇ, ਕੋਈ ਗੱਲ ਨਹੀਂ।
ਹਾਂ ਲੈ ਸੱਜਣੋ 31, ਹਾਂ 31,000 ਦੇ ਵਿੱਚੋਂ ਨਾ ਬਾਈ ਕਹਿੰਦਾ ਲੋਡ ਕਰਕੇ ਵੇਚਦੇ ਆ, 31,000 ਚੋਂ ਵੀ ਕਹਿੰਦਾ ਮਾਨ ਤਾਨ ਆਏ ਗਏ ਸੱਜਣ ਨੂੰ ਛੋਟ ਛੱਪਾ ਬਾਈ ਕਰ ਦੂਗਾ 31,000 ਚੋਂ।
ਉਹ ਵੀ ਆਪਾਂ ਤੁਹਾਨੂੰ ਦੱਸਿਆ ਵੀ ਲੋਡ ਕਰਕੇ। ਹਾਂ ਕੋਈ ਨਹੀਂ ਵੀਰੇ।
ਬਾਕੀ ਜੇ ਮੈਂ ਗੱਲ ਕਰਾਂ ਨਾ ਸੱਜਣੋ ਆਈ, ਅੱਛਾ ਅੱਛਾ, ਬਾਕੀ ਚਾਰੇ ਥਣ ਨੇ, ਕੋਈ ਐਕਸਟਰਾ ਤਾਂ ਨਹੀਂ ਕੋਈ?
ਵੀਰੇ ਥਣ ਦਾ ਵੀ ਕੱਲਾ ਕੱਲਾ ਕੋਈ ਆ ਕੇ ਬੰਦਾ ਚਾਹੇ ਆਪਾਂ ਦੇਖ ਲੈ, ਥੋੜਾ ਜਿਹਾ ਡਰ। ਹਾਂ ਭੋਰਾ ਵੀ ਵੀਰੇ ਇੱਕ ਬਚੀ ਨਹੀਂ ਕੋਈ ਹੈਗਾ, ਕੋਈ ਸਾਖ ਸੂਖ ਕੋਈ ਨਹੀਂ।
ਅੱਛਾ, ਕੋਈ ਬਚੀ ਨਹੀਂ। ਬਾਕੀ ਨਾ ਡਰਦੀ ਆ ਸੱਜਣੋ, ਮੈਂ ਤੁਹਾਨੂੰ ਨੇੜੇ ਤੋਂ ਦਿਖਾ ਵੀ ਦਿੰਦਾ, ਝੋਟੀ ਥੋੜੀ ਜਿਹੀ ਡਰ ਜਾਂਦੀ ਆ, ਕਈ ਵਾਰੀ ਡਾਕਟਰ ਸਮਝ ਲੈਂਦੇ ਨੇ ਜਾਨਵਰ ਸਾਨੂੰ, ਕਿਉਂਕਿ ਤਾਮਾ ਜਾਮਾ ਸਾਡੇ ਥੋੜਾ ਜਿਹਾ ਇਹ ਹਾਜੀ ਹੋ ਜਾਂਦਾ, ਬਾਕੀ ਸੰਦ ਸੰਦੇੜੇ ਹੋ ਜਾਂਦੇ ਨੇ ਨਾਲ।
ਆਹ ਦੇ ਆਂਦਾ ਵੀਰੇ ਜਵਾਕ ਫਿਰਦੇ ਆ।
ਤੇ ਬਾਕੀ ਜੇ ਮੈਂ ਗੱਲ ਕਰਾਂ ਨਾ ਸੱਜਣੋ, ਬਾਈ ਨੇ ਰੇਟ ਬਿਲਕੁਲ ਸਹੀ ਰੇਟ ਕਰਿਆ, ਕੋਈ ਇਹਦੇ 'ਚ ਕੋਈ ਜ਼ਿਆਦਾ ਰੇਟ ਵਾਲੀ ਗੱਲ ਨਹੀਂ, ਕਿਉਂਕਿ ਐਡੇ ਐਡੇ ਜਾਨਵਰ ਦਾ ਜੇ ਆਪਾਂ ਗੱਲ ਕਰੀਏ ਕੱਟਣ ਵੱਢਣ ਵਾਲੇ ਵੀ ਮੇਰਾ ਖਿਆਲ ਆ 30-35 ਹਜ਼ਾਰ ਦਾ ਜਾਨਵਰ ਲੈ ਜਾਂਦੇ ਨੇ।
ਹਾਂ ਵੀਰੇ ਆਰਾਮ ਨਾਲ ਇੱਕ ਆਪਾਂ ਕਹਿੰਦਾ ਵੀ ਚੱਲ ਕੋਈ ਪਾਲਣ ਵਾਲਾ ਲੈ ਜੇ।
ਪਰ ਬਾਈ ਨਾ ਹਾਂ, ਪਰ ਬਾਕੀ ਨਾ ਸੱਜਣੋ ਕੱਟੀ ਹੈਗੀ ਚੰਗੇ ਸੀਮਨ ਦੀ ਆ, ਉਸ ਚੀਜ਼ ਦੀ ਬਾਈ ਕਹਿੰਦਾ ਆਪਣੀ ਗਾਰੰਟੀ ਹੋਊਗੀ ਵੀ 14।
ਉਹ ਵੀਰੇ ਆਪਾਂ ਡਾਕਟਰ ਨੂੰ ਵੀ ਮਿਲਾ ਦਾਂਗੇ, ਸਟਰਾ ਵੀ ਵੀਰੇ ਆਪਣੇ ਕੋਲੇ ਆ, ਉਹ ਜਦ ਕੋਈ ਵੀਰ ਮਰਜੀ ਆ ਕੇ
ਹਾਂ ਅੱਛਾ ਜੀ, ਆ ਵੀ 14 70 10 ਦੀ ਆ ਤੇ 15 ਕਿਲੋ ਦਾ ਦੂਜੇ ਸੂਏ ਦਾ ਇਹਦੀ ਮਦਰ ਦਾ ਰਿਕਾਰਡ ਹੈ।
ਕਹਿੰਦਾ ਵੀਰੇ ਸਟਰਾ ਦੀ ਕੋਈ ਚਾਹੇ ਸਕੈਨ ਵੀ ਕਰਕੇ ਭੇਜ ਦਿਓ ਉੱਥੇ, ਐ ਨਹੀਂ ਹੋਊ ਵੀ ਡੁਪਲੀਕੇਟ ਆ, ਆਪਣਾ ਕਰਿਆ ਵਾ ਮੇਰਾ ਸਰ।
ਅੱਛਾ ਲੈ ਸੱਜਣੋ, ਸਾਰੀਆਂ ਤਸੱਲੀਆਂ ਨੇ ਯਾਰ ਬਾਈ ਦੀਆਂ, ਹਰੇਕ ਪੱਖ ਤੋਂ ਬਾਈ ਝੋਟੀ ਦੀ ਤਸੱਲੀ ਦਿੰਦਾ ਤੇ ਰੇਟ ਵੀ ਜੈਨੂਅਨ ਕਰਿਆ। ਲੈ ਨੰਬਰ ਬੋਲ ਦੇ ਬਾਈ ਤੇਰਾ।
ਨੰਬਰ ਵੀਰੇ 98148 34570, 98148 34570।
ਹਾਂਜੀ, ਇੱਕ ਵਾਰੀ ਫੇਰ ਬੋਲ ਦੇ। ਹਾਂਜੀ ਲੈ ਬਾਈ ਆਹ ਝੋਟੀ ਤੇ ਵੀ ਮਾਰਦੇ ਕੈਮਰਾ। ਲੈ ਝੋਟੀ ਆਹ ਸੱਜਣੋ ਨੀਲੀ ਰਾਵੀ ਦੇ ਨਾ, ਇਹ ਮੈਂ ਤੁਹਾਨੂੰ ਦਿਖਾਊਂਗਾ ਸ਼ੌਂਕ ਨੂੰ। ਇਹ ਬਾਈ ਕੋਲੇ ਫੋਰ ਸੇਲ ਨਹੀਂ ਹੈਗੀ, ਇਹ ਨਾ ਬਾਈ ਦੇ ਮੈਂ ਜਾਨਵਰ ਉਦਾਂ ਸ਼ੌਂਕ ਨੂੰ ਦਿਖਾਊਂ।
ਇਹਨੇ ਵੀਰੇ 13 ਕਿਲੋ ਪਲੂਣ ਨੇ ਵੀਰੇ ਦੁੱਧ ਦਿੱਤਾ।
ਆ ਜਾ ਬਾਈ, ਇਹਦਾ ਕਿਹੜਾ ਸੂਆ?
ਇਹ ਵੀਰੇ ਪਲੂਣ ਸੂਈ ਆ ਹਜੇ, ਹੁਣ ਦੂਜੇ ਸੂਏ ਵੀਰੇ ਇਹ 4 ਮਹੀਨਿਆਂ ਦੀ ਗੱਭਣ ਹੋ ਗਈ।
ਅੱਛਾ ਅੱਛਾ, ਹੁਣ ਕਿੰਨਾ ਕੁ ਦੁੱਧ ਕੱਢੀ ਜਾਂਦੀ ਆ ਫਿਰ?
ਇਹ ਵੀਰੇ ਹੁਣ ਤਾਂ ਇਹਦੇ ਮਨ ਹੋਊਗਾ 6 ਕਿਲੋ ਦੁੱਧ ਆ ਸੀ, 6.5 ਕਿਲੋ।
ਅੱਛਾ, ਪਹਿਲਣ ਨੇ ਕਿੰਨਾ ਕੁ ਕੱਢਤਾ ਦੀ?
ਵੀਰੇ 13 ਕਿਲੋ ਦੁੱਧ ਨੇ ਪੂਰਾ ਦਿੱਤਾ ਨਾ ਨੈਟ।
ਅੱਛਾ, ਪਤਾ ਕਿਹੜੇ ਟੀਕੇ ਦੀ ਆ ਇਹ?
ਇਹ ਵੀਰੇ ਆਪਣੇ ਸੀਗਾ ਬਜੀਦਪੁਰ ਬੋਲਾ, ਜਿਹੜਾ ਪਿੱਛੇ ਜੇ ਵੀਰ ਆਪਣਾ ਸਪੇਅਰ ਹੋ ਗਿਆ ਮਨਜੀਤ ਬਾਠ।
ਅੱਛਾ ਜੀ, ਤੂਤ
ਹਾਂ ਮਨਜੀਤ, ਉਹ ਉਹਦਾ ਆਪਣਾ ਪਿੰਡ ਹੈਗਾ ਗਾ ਹਲਬਾਕਸ ਸਾਨ, ਉਹਦੇ ਨਾਲ ਮੁੰਡਾ ਹੁੰਦਾ ਗਾ HS Aulakh ਕਹਿੰਦੇ ਆ ਉਹਨੂੰ, ਉਹਦੇ ਕੋਲੇ ਸੀਗਾ ਵੀਰੇ ਸਾਨ ਨਵਾਬ ਦੀ ਧੀ ਆ ਇਹ।
ਅਲਬਖਸ਼ੇ ਸਾਨ ਵਾਲੇ। ਅੱਛਾ ਜੀ, ਅੱਛਾ ਜੀ, ਅੱਛਾ ਉਹ ਅੱਛਾ, ਨੀਲੀ ਰਾਵੀ ਦਾ ਨਵਾਬ ਸਾਨ ਇਸ ਟਾਈਮ ਵੀ ਹੈਗਾ ਬਾਈ, ਉਹਦੇ ਤੇ ਵੀ ਮਾਰਦੀ ਝੋਟੀ ਤੇ।
ਹਾਂ ਵੀਰੇ ਉਹਦੀ ਧੀ ਆ ਇਹ। ਇਹਦੀ ਮਾਂ ਵੀ ਵੀਰੇ ਆਪਣੇ ਨਾਲ ਦੇ ਪਿੰਡ ਲੋਹਟਬੱਦੀ ਖੜੀ ਆ, ਤੇ ਉਹਦੀ ਵੀਰੇ ਇਹ ਉਹਦੀ ਧੀ ਆ, ਉਹਦੀ sidak dairy farm ਤੇ ਚਵਾਈ ਹੋਈ ਆ ਵੀਰੇ।
ਅੱਛਾ ਜੀ, ਅੱਛਾ, ਲੈਬ ਚਬਾਈ ਵੀ ਹੋਈ ਹੋਈ ਆ ਜਗਜੀਤ ਨੰਗਲ ਵਾਲੇ ਚੈਨਲ ਤੇ।
ਹਾਂ ਵੀਰੇ ਉਹ ਦੇਖ ਸਕਦਾ ਹਜੇ ਵੀ ਉਹਦੇ ਉੱਤੇ ਪਈ ਆ।
ਅੱਛਾ, ਉਹਦਾ ਕਿੰਨਾ ਕੁ ਦੁੱਧ ਦੀ ਚਬਾਈ ਹੋਈ ਸੀ?
ਉਹਦੀ ਵੀਰੇ 17 ਕਿਲੋ ਦੀ ਲੈਬ ਚਵਾਈ ਹੋਈ ਆ ਆਪਣੇ।
ਅੱਛਾ, ਇਹਨੇ ਪਹਿਲਣ ਨੇ ਆਪਣੇ ਕੋਲੇ 13 ਕੱਢਤਾ।
ਹਾਂ 13 ਵੀਰੇ ਦਾ ਚਬਾਉਣੀ ਸੀ ਥੋੜਾ ਜਿਹਾ, ਅਸੀਂ ਚਲੇ ਗਏ ਸਭਾ ਤੇ, ਨਹੀਂ ਮੇਰਾ ਇੱਕ ਇਰਾਦਾ ਬਣਿਆ ਨਹੀਂ, ਉਹ ਮੈਨੂੰ ਐ ਸੀ ਵੀ 2 ਕਿਲੋ ਵਧੂ, ਜਾਂ ਦੀ 13 ਤੇ ਖੜ ਗਈ ਐਵੇਂ ਆਪਾਂ ਕਹੀਏ।
ਅੱਛਾ ਜੀ, ਠੀਕ ਹੈ ਬਾਈ। ਲੈ ਸੱਜਣੋ, ਇਹ ਆਪਾਂ ਨਾ ਤੁਹਾਨੂੰ ਫੀਲਡ ਚੋਂ ਨੀਲੀ ਰਾਵੀ ਦਾ ਨਵਾਬ ਬੁੱਲਾ, ਕੋਈ ਮੈਨੂੰ ਬਹੁਤੀ ਜਾਣਕਾਰੀ ਨਹੀਂ, ਪਰ ਨੀਲੀ ਆ ਪਿੰਡ ਬਜੀਦਪੁਰਾ ਬਾਈ ਕਹਿੰਦਾ ਨੀਲੀ ਰਾਵੀ ਜਿਹੜੇ ਮਤਲਬ ਕਿ ਸ਼ੌਂਕ ਰੱਖਦੇ ਨੇ ਨੀਲੀ ਰਾਵੀ ਦਾ, ਉਹ ਸੱਜਣ ਜਾਣਦੇ ਹੋਣਗੇ, ਕਿਉਂਕਿ ਫੀਲਡ ਦੇ ਵਿੱਚੋਂ ਆ ਨਵਾਬ ਦਾ ਆਪਾਂ ਤੁਹਾਨੂੰ ਇੱਕ ਰਿਜ਼ਲਟ ਵੀ ਦਿਖਾ ਰਹੇ ਹਾਂ।
ਪਿੰਡ ਬਜੀਦਪੁਰ ਵੀਰੇ।
ਬਾਈ ਕੋਲ ਚੰਗੀ ਆ ਫੇਸ ਕੁਆਲਿਟੀ ਵੀ ਚੰਗੀ ਆ, ਦੁੱਧ ਵੀ ਬਾਈ ਕਹਿੰਦਾ 13 ਕਿਲੋ ਕੱਢਿਆ।
ਹੁਣ ਦੂਜੇ ਸੂਏ ਵੀਰੇ ਚਬਾਉਣੀ ਵੀ ਆ, ਪਰ ਚਬਾਵਾਂਗੇ ਵੀ।
ਤੇ ਇਸ ਵਾਰੀ ਬਾਈ ਕਹਿੰਦਾ ਆਪਾਂ ਇਹਦੀ ਲੈਬ ਮਿਲਕਿੰਗ ਵੀ ਕਰਾਵਾਂਗੇ, ਕਿਉਂਕਿ ਫਿਰ ਨਾ ਆਪਾਂ ਜੇ ਗੱਲ ਕਰ ਲਈਏ ਟੀਕਾ ਲਾਉਣਾ ਭਰਾਉਣਾ ਸੌਖਾ ਹੋ ਜਾਂਦਾ।
ਹੁਣ 480 ਨੰਬਰ ਤੋਂ ਗੱਭਣ ਵੀਰੇ ਸਰਕਾਰ ਜਿਹੜਾ।
ਅੱਛਾ, ਹੁਣ ਸਰਕਾਰੀ ਦੇ 480 ਤੋਂ।
ਹਾਂ ਆਪਣੇ, ਹਾਂਜੀ
ਲੈ ਬਾਕੀ ਨਾ ਬਾਈ ਕੋਲ ਸਾਰੇ ਜਾਨਵਰ ਚੰਗੇ ਨੇ, ਮੈਂ ਇੱਕ ਵਾਰੀ ਤੁਹਾਨੂੰ ਕੈਮਰਾ ਮਾਰ ਕੇ ਜਾਨਵਰ ਇੱਥੋਂ ਦਿਖਾ ਵੀ ਦਊਂਗਾ, ਕਿਉਂਕਿ ਕਾਫੀ ਗਿਣਤੀ 'ਚ ਨੇ, ਤਾਂ ਕਰਕੇ ਬਾਈ ਕਹਿੰਦਾ ਸੇਲ ਕਰਨ ਦਾ ਇਰਾਦਾ ਬਣ ਗਿਆ। ਜੇ ਆਪਾਂ ਇੱਥੇ ਤੋਂ ਗੱਲ ਕਰੀਏ, ਉਹ ਸਾਹਮਣੇ ਖੁਰਲੀ ਤੇ ਬੰਦੇ ਦਿਖਾਈ ਦਿੰਦੇ ਨੇ, ਇੱਕ ਦੋ ਜਾਨਵਰ ਸੱਜਣੋਂ ਅੱਗੇ ਖੜੇ ਨੇ ਪਰਾਂ ਬਰਾਂਡੇ 'ਚ। ਤੇ ਇਹਦੀ ਜੇ ਮੈਂ ਗੱਲ ਕਰ ਲਾਂ, ਇਹ ਨੀਲੀ ਰਾਵੀ ਦੇ ਬਜੀਦਪੁਰ ਵਾਲੇ ਨਵਾਬ ਦੀ ਧੀ ਆ।
ਨਵਾਬ ਸਾਹਨ ਦੀ ਆ ਵੀਰੇ।
ਤੇ ਪਹਿਲੇ ਸੂਏ ਆਪਾਂ ਗੱਲ ਕਰ ਲਈਏ, ਬਾਈ ਕੋਲੇ ਕਹਿੰਦਾ 13 ਕਿਲੋ ਦੁੱਧ ਕੱਢਿਆ, ਤੇ ਦੂਜੇ ਸੂਏ ਬਾਈ ਕਹਿੰਦਾ ਆਪਾਂ ਇਹਦੀ ਲੈਬ ਮਿਲਕਿੰਗ ਵੀ ਕਰਾਵਾਂਗੇ ਚੈਨਲ ਤੇ। ਤੇ ਬਾਕੀ ਇਹੀ ਜਿਹੀ ਗੱਲ ਨਹੀਂ ਸੱਜਣੋ, ਬਾਈ ਨਾ ਚੰਗੇ ਜਾਨਵਰ ਰੱਖਣ ਦਾ ਸ਼ੌਂਕ ਰੱਖਦਾ, ਤੇ ਜਾਨਵਰਾਂ ਦੀ ਗਿਣਤੀ ਜ਼ਿਆਦਾ ਹੋਣ ਕਾਰਨ ਬਾਈ ਕਹਿੰਦਾ ਆਹ ਝੋਟੀ ਆਪਾਂ ਸੇਲ ਕਰਨੀ। ਇੱਕ ਵਾਰੀ ਫੇਸ ਕੁਆਲਿਟੀ ਇੱਥੇ ਤੋਂ ਇਹ ਝੋਟੀ ਦੀ ਵੀ ਦੇਖ ਸਕਦੇ ਹੋ, ਖੁਦ ਹੈਗੀ ਆ 14 70 10 ਦੀ, ਤੇ ਮਦਰ ਦਾ ਦੂਜੇ ਸੂਏ ਦਾ ਹੈਗਾ 15 ਕਿਲੋ ਦਾ ਰਿਕਾਰਡ ਆ।
ਤੀਜੇ ਸੂਏ ਵੀਰੇ ਆਪਾਂ ਦਿਖਾ ਵੀ ਦਵਾਂਗੇ ਯਾਰ, ਐ ਨਹੀਂ ਕੋਈ ਆਪਾਂ ਨੂੰ ਆਪਣੇ ਘਰੇ ਹੀ ਆ, ਕਿਹੜਾ ਕਿਤੇ ਜਾਣਾ।
ਅੱਛਾ, ਤੀਜੇ ਸੂਏ ਬਾਈ ਕਹਿੰਦਾ ਸੂਣ ਵਾਲੀ ਆ। ਤੇ ਬਾਈ ਜੇ ਮੈਂ ਗੱਲ ਕਰਾਂ ਸੱਜਣੋ, ਸਾਫ਼ ਜਿਹਾ ਬੰਦਾ, ਬਾਈ ਕਹਿੰਦਾ ਯਾਰ ਆਪਣੇ ਘਰ ਹੀ ਖੜੀ ਆ ਮਦਰ, ਨਹੀਂ ਅਗਲਾ ਕਹਿੰਦਾ ਯਾਰ ਆਪਣੇ ਕੋਲ ਤਾਂ ਹੈ ਹੀ ਨਹੀਂ। ਤੀਜੇ ਸੂਏ ਬਾਈ ਕਹਿੰਦਾ ਨਾ ਆਪਾਂ ਇਹਦਾ ਦੁੱਧ ਵੀ ਇਹਦੀ ਮਦਰ ਦਾ ਵੀ ਚਬਾ ਦਾਂਗੇ ਜੇ ਕਿਸੇ ਨੇ ਚਬਾ ਕੇ ਲੈ ਕੇ ਜਾਣੀ ਆ। ਤੇ ਬਾਕੀ ਜਿਹਦੀ ਗੱਲ ਕਰ ਲਾਂ ਮੈਂ ਸਿੰਗ ਸੁੰਗ ਦੀ ਬਣਾਵਟ ਦੀ, ਲੰਬਾਈ ਵੀ ਦੇਖ ਸਕਦੇ ਹੋ ਕੱਟੀ ਦੀ। ਬਾਕੀ 14 70 10 ਦੇ ਸੱਜਣੋਂ ਬੱਚੇ ਵਧੀਆ ਆਉਂਦੇ ਨੇ, ਚੰਗੇ ਆਉਂਦੇ ਨੇ। ਤੇ ਨੰਬਰ ਬਾਈ ਹੋਰਾਂ ਦਾ ਵੀਡੀਓ ਦੇ ਵਿੱਚ ਹੀ ਸਕਰੀਨ ਤੇ ਚੱਲੂਗਾ, ਜਿਹਨੂੰ ਇਹ ਝੋਟੀ ਪਸੰਦ ਆਉਂਦੀ ਆ ਸੱਜਣੋਂ ਬਾਈ ਨਾਲ ਗੱਲਬਾਤ ਕਰਕੇ ਨੇੜੇ ਆ ਕੇ ਤਸੱਲੀ ਕਰਕੇ ਖਰੀਦ ਸਕਦੇ ਹੋ। ਧੰਨਵਾਦ ਜੀ।